ਸਿੱਖਿਆ ਵਿਭਾਗ ਵਿੱਚ ਕਿਤਾਬ ਘੁਟਾਲੇ ਦੇ ਮਾਮਲੇ ਵਿੱਚ Punjab ਕਾਂਗਰਸ ਦੀ ਅਪੀਲ ਤੇ ਕੇਂਦਰ ਤੇ ਮਨੁੱਖੀ ਸਰੋਤ ਵਿਭਾਗ ਵੱਲੋਂ ਜਾਂਚ ਟੀਮ ਭੇਜੀ ਗਈ ਹੈ। ਇਸ ਚਾਰ ਮੈਂਬਰੀ ਟੀਮ ਨੇ ਘਪਲਿਆਂ ਨੂੰ ਲੈ ਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਕੇਂਦਰ ਤੋਂ ਆਈ ਟੀਮ ਚੌਦਾਂ ਜੂਨ ਤੱਕ ਪੜਤਾਲ ਕਰਕੇ ਸਮੁੱਚੀ ਰਿਪੋਰਟ ਕੇਂਦਰੀ ਮਨੁੱਖ ਸਰੋਤ ਮੰਤਰਾਲੇ ਦੇ ਮੰਤਰੀ ਐਮ ਪੱਲਮ ਰਾਜੂ ਨੂੰ ਸੌਂਪੇਗੀ। ਉਧਰ ਕੇਂਦਰ ਵੱਲੋਂ ਭੇਜੀ ਗਈ ਇਸ ਟੀਮ ਦਾ ਪੀਪੀਸੀਸੀ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਵੀ ਸਵਾਗਤ ਕੀਤਾ ਹੈ।
Punjab ਦੇ ਸਿੱਖਿਆ ਮੰਤਰੀ ਸਿਕੰਦਰ ਸਿੰਘ ਮਲੂਕਾ ਨੂੰ ਕਿਤਾਬ ਘੁਟਾਲੇ ਨੂੰ ਲੈ ਕੇ ਮੁਸੀਬਤਾਂ ਨੇ ਹੋਰ ਘੇਰ ਲਿਆ ਹੈ। Punjab ਕਾਂਗਰਸ ਦੀ ਮੰਗ ਤੇ ਕਿਤਾਬ ਘੁਟਾਲੇ ਦੇ ਮਾਮਲੇ 'ਚ Punjab ਕਾਂਗਰਸ ਦੀ ਅਪੀਲ ਤੇ ਕੇਂਦਰੀ ਮਨੁੱਖੀ ਸਰੋਤ ਮੰਤਰਾਲੇ ਨੇ ਪੜਤਾਲ ਲਈ ਆਪਣੀ ਟੀਮ ਭੇਜ ਦਿੱਤੀ ਹੈ। ਇਸ ਚਾਰ ਮੈਂਬਰੀ ਟੀਮ ਨੇ ਹੋਏ ਘਪਲਿਆਂ ਨੂੰ ਲੈ ਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ ਅਤੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੂੰ Punjab ਭਵਨ Chandigarh ਵਿਖੇ ਤਲਬ ਕਰਕੇ ਰਿਕਾਰਡ ਚੈੱਕ ਕੀਤਾ ਹੈ। ਇਹ ਟੀਮ ਚੌਦਾਂ ਜੂਨ ਤੱਕ ਘਪਲੇ ਦੀ ਘੋਖ ਕਰਕੇ ਰਿਪੋਰਟ ਕੇਂਦਰੀ ਮਨੁੱਖੀ ਸਰੋਤ ਮੰਤਰਾਲੇ ਦੇ ਮੰਤਰੀ ਐਮ ਪੱਲਮ ਰਾਜੂ ਨੂੰ ਸੌਂਪੇਗੀ। ਕੇਂਦਰੀ ਮਨੁੱਖੀ ਸਰੋਤ ਮੰਤਰਾਲੇ ਵੱਲੋਂ ਬਣਾਈ ਗਈ ਚਾਰ ਮੈਂਬਰੀ ਪੜਤਾਲੀਆ ਕਮੇਟੀ ਵਿੱਚ ਐਨ ਸੀ ਈ ਆਰ ਟੀ ਦੇ ਸੈਕੰਡਰੀ ਸਕੂਲ ਵਿੰਗ ਦੀ ਰੰਜਨਾ ਅਰੋੜਾ ਨੂੰ ਮੁਖੀ ਬਣਾਇਆ ਗਿਆ ਹੈ, ਜਦਕਿ ਉਹਨਾਂ ਦੇ ਨਾਲ ਬਾਲ ਸਾਹਿਤ ਦੇ ਮਾਹਰ ਸੁਬੀਰ ਸ਼ੁਕਲਾ, ਸਰਵ ਸਿੱਖਿਆ ਅਭਿਆਨ ਦੇ ਗੋਪਾਲਨ, ਮਨੁੱਖੀ ਸਰੋਤ ਮੰਤਰਾਲੇ ਦੇ ਵਿੱਤ ਵਿੰਗ ਦੇ ਅਰੁਣ ਕੁਮਾਰ ਸ਼ਾਮਲ ਨੇ। ਉਧਰ Punjab ਕਾਂਗਰਸ ਨੇ ਕੇਂਦਰੀ ਮੰਤਰਾਲੇ ਵੱਲੋਂ ਭੇਜੀ ਪੜਤਾਲੀਆ ਟੀਮ ਦਾ ਸਵਾਗਤ ਕੀਤਾ ਹੈ। Punjab ਕਾਂਗਰਸ ਦੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ Punjab ਸਰਕਾਰ ਨੇ ਮਜਬੂਰ ਕਰ ਦਿੱਤਾ ਸੀ ਕਿ ਕੇਂਦਰ ਨੂੰ ਪਹੁੰਚ ਕੀਤੀ ਜਾਏ, ਕਿਉਂਕਿ Punjab ਸਰਕਾਰ ਕਿਤਾਬ ਘੁਟਾਲੇ ਵਿੱਚ ਗੰਭੀਰ ਨਹੀਂ ਸੀ ਅਤੇ ਨਾ ਹੀ ਸਰਕਾਰ ਅਤੇ ਨਾ ਹੀ ਉਸ ਦੀ ਕਿਸੇ ਏਜੰਸੀ ਤੇ ਵਿਸ਼ਵਾਸ ਰਹਿ ਗਿਆ ਸੀ।
ਇਸ ਦੀ ਡੈਲੀਗੇਸ਼ਨ ਮਿਲੀ ਸੀ ਦਿੱਲੀ, ਜਿਹੜੇ ਐਚ ਆਰ ਡੀ ਮਿਨਿਸਟਰ ਹੈ ਮਿਸਟਰ ਪੱਲਮ ਰਾਜੂ, ਉਹਨਾਂ ਨੂੰ ਅਸੀਂ ਬੜੇ ਜ਼ੋਰ ਨਾਲ ਕਿਹਾ ਸੀਗਾ ਕਿ ਪਹਿਲਾਂ ਤੁਸੀਂ ਇੱਕ ਫੈਕਟ ਫਾਈਂਡਿੰਗ ਟੀਮ ਭੇਜੋ। ਬਹੁਤ ਵੱਡੇ ਪੈਮਾਨੇ ਤੇ ਐਮਬੈਜ਼ਲਮੈਂਟ ਹੋਈ ਆ ਸਰਬ ਸਿੱਖਿਆ ਅਭਿਆਨ ਫੰਡਸ ਦੇ ਔਰ ਆਰ ਐਮ ਐਸ ਏ funds ਦੇ, ਔਰ ਐਜੂਕੇਸ਼ਨ ਮਿਨਿਸਟਰ ਡਾਇਰੈਕਟਲੀ ਇਨਵੋਲਵਡ ਹੈ Punjab ਦਾ। ਔਰ ਜਿਹੜਾ ਉਹਨਾਂ ਨੇ ਜੁਡੀਸ਼ੀਅਲ ਇਨਕੁਆਇਰੀ ਵੀ ਕੀਤੀ, ਉਹ ਵੀ ਮਹਿਜ਼ ਇੱਕ ਡਰਾਮਾ ਹੈ, ਕਿਉਂਕਿ ਜੱਜ ਵੀ ਉਹਨਾਂ ਦਾ ਆਪਣਾ ਤੇ ਇਨਕੁਆਇਰੀ ਵੀ ਉਹਨਾਂ ਦੀ ਆਪਣੀ। ਇਸ ਲਈ ਅਸੀਂ ਉਹਨਾਂ ਨੂੰ ਜ਼ੋਰ ਦੇ ਕੇ ਕਿਹਾ ਸੀ ਔਰ ਸਾਨੂੰ ਖੁਸ਼ੀ ਹੈ ਕਿ ਹਿੰਦੁਸਤਾਨ ਦੀ ਯੂਪੀਏ ਸਰਕਾਰ ਨੇ ਇੱਕ ਟੀਮ ਭੇਜੀ ਚਾਰ ਅਫਸਰਾਂ ਦੀ। ਅੱਜ ਅਸੀਂ ਉਸ ਟੀਮ ਨੂੰ ਮਿਲਾਂਗੇ ਵੀ। ਸਾਡੇ ਕੋਲ ਬਹੁਤ ਸਾਰਾ ਰਿਕਾਰਡ ਹੈ ਜਿਹਦੇ ਵਿੱਚ ਕਲੀਅਰ ਕੱਟ ਸਾਬਤ ਹੁੰਦਾ ਕਿ ਜਿਹੜਾ ਵਿੱਦਿਆ ਮੰਤਰੀ ਹੈ ਉਹ ਇਸ ਘੁਟਾਲੇ ਦਾ ਕਿੰਗ ਪਿਨ ਹੈ, ਔਰ ਅਸੀਂ ਸਾਰੇ ਦਸਤਾਵੇਜ਼ ਉਹਨਾਂ ਨੂੰ ਦੇਵਾਂਗੇ ਔਰ ਅਸੀਂ ਉਹਦੇ ਤੋਂ ਮੰਗ ਕਰਾਂਗੇ ਅਲਟੀਮੇਟਲੀ ਕਿ ਇਹ ਸੈਂਟਰਲ ਏਜੰਸੀ ਤੋਂ ਜਾਂਚ ਹੋਵੇ। ਮਿਸਾਲ ਦੇ ਤੌਰ ਤੇ ਸੀਬੀਆਈ ਜਾਂਚ ਕਰੇ। ਨਾ ਤਾਂ ਇੱਥੇ ਕਿਸੇ ਜੱਜ ਵਿੱਚ ਹਿੰਮਤ ਹੈ ਕੋਈ ਬਾਦਲਾਂ ਦੇ ਖਿਲਾਫ ਜਾਂਚ ਕਰੇ, ਨਾ ਵਿਜੀਲੈਂਸ ਵਿੱਚ ਆ ਤੇ ਨਾ ਹੀ ਇਹਨਾਂ ਦੀ Punjab ਪੁਲਿਸ 'ਚ ਹੈ। ਇਸ ਲਈ ਇਹ ਟੀਮ ਦਾ ਅਸੀਂ ਸਵਾਗਤ ਕਰਦੇ ਹਾਂ। ਅਸੀਂ ਅੱਜ ਮਿਲਾਂਗੇ ਉਹਨਾਂ ਨੂੰ ਔਰ ਸਾਰੇ ਤੱਥ ਪੇਸ਼ ਕਰਾਂਗੇ। ਸਾਨੂੰ ਉਮੀਦ ਹੈ ਕਿ ਇਸ ਘੁਟਾਲੇ ਦਾ ਅਸਲ ਮੁਜਰਮ ਜਿਹੜਾ ਐਜੂਕੇਸ਼ਨ ਮਿਨਿਸਟਰ, ਉਹ ਤਾਂਹੀਓ ਕਾਬੂ ਆਊਗਾ ਜੇ ਨਿਰਪੱਖ ਜਾਂਚ ਇਹਦੇ ਵਿੱਚ ਹੋਵੇਗੀ।
Punjab ਸਰਕਾਰ ਵੱਲੋਂ ਕਾਂਗਰਸ ਪਾਰਟੀ ਦੀ ਇਸ ਮੰਗ ਨੂੰ ਨਾਜਾਇਜ਼ ਕਰਾਰ ਦਿੱਤਾ ਹੈ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਮੀਡੀਆ ਸਲਾਹਕਾਰ ਹਰਚਰਨ ਸਿੰਘ ਬੈਂਸ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਨੇ ਕਦੇ ਵੀ Punjab ਪ੍ਰਤੀ ਆਪਣੀ ਸੁਹਿਰਦਤਾ ਨਹੀਂ ਦਿਖਾਈ। ਉਹਨਾਂ ਹੈਰਾਨੀ ਪ੍ਰਗਟ ਕਰਦੇ ਹੋਏ ਕਿਹਾ ਕਿ ਜਦ ਇਸ ਪਾਰਟੀ ਨੂੰ ਦੇਸ਼ ਦੀ ਨਿਆਂ ਪ੍ਰਣਾਲੀ ਤੇ ਵਿਸ਼ਵਾਸ ਹੀ ਨਹੀਂ ਹੈ ਤਾਂ ਫਿਰ ਕੀ ਕਿਹਾ ਜਾ ਸਕਦਾ ਹੈ।
ਮਸਲਾ ਅਸਲ 'ਚ ਇਹ ਹੈ ਕਿ ਜਿਹੜੀ ਕਾਂਗਰਸ ਪਾਰਟੀ ਹੈ Punjab ਦੇ ਵਿੱਚ, ਟੋਟਲੀ ਇਰਰੈਲੇਵੈਂਟ ਹੋ ਚੁੱਕੀ ਹੈ। So they need desperate straws you know for the drowning man. ਜੋ ਡੁੱਬ ਰਿਹਾ ਹੁੰਦਾ ਬੰਦਾ ਨਾ, ਤਿਣਕੇ ਦਾ ਸਹਾਰਾ ਚਾਹੀਦਾ ਹੁੰਦਾ। ਇਹ ਫਿਰ ਤਿਣਕੇ ਲੱਭਦੇ ਆ। ਉਹ ਤਿਣਕੇ ਫਿਰ ਇਸ ਤਰ੍ਹਾਂ ਦੇ ਲੱਭਦੇ ਆ ਜਿਹਦਾ ਕਿ ਸਟੇਟ ਨੂੰ ਨੁਕਸਾਨ ਹੁੰਦਾ। ਹੁਣ ਇਹਨਾਂ ਨੇ ਜਿਹੜਾ ਇਹ ਮਸਲਾ ਉਠਾਇਆ ਕਿ ਸੈਂਟਰ ਤੋਂ ਇਨਕੁਆਇਰੀ ਕਰਾਵਾਂਗੇ, ਇਨਕੁਆਇਰੀ ਚੱਲ ਰਹੀ ਹੈ ਆਲਰੇਡੀ, ਔਰ ਇਨਕੁਆਇਰੀ ਜਿਹੜੀ ਹੈ ਉਹ ਜੁਡੀਸ਼ੀਅਲ ਚੱਲ ਰਹੀ ਹੈ। ਲੇਕਿਨ ਸੈਂਟਰ ਤੋਂ ਇਨਕੁਆਇਰੀ ਕਰਾਵਾਂ, ਇਹਦਾ ਮਤਲਬ ਕੀ ਹੋਏਗਾ? ਕੱਲ੍ਹ ਨੂੰ Punjab ਸਟੇਟ ਗਵਰਨਮੈਂਟ ਦੀਆਂ ਕੋਈ ਪਾਵਰਸ ਨਹੀਂ ਰਹਿ ਜਾਣਗੀਆਂ, ਔਰ ਜਿਹੜੀ ਵੀ ਗੱਲ ਹੋਇਆ ਕਰੇਗੀ, ਸੈਂਟਰ ਕਿਹਾ ਕਰੇ ਮੈਂ ਇਹਦੀ ਵੀ ਇਨਕੁਆਇਰੀ ਕਰਨੀ ਹੈ, ਮੈਂ ਉਹਦੀ ਵੀ ਇਨਕੁਆਇਰੀ ਕਰਨੀ ਹੈ। ਸੋ ਜਿਹੜੀ ਗੱਲ ਸਾਡੀ ਪੁਰਾਣੀ ਚੱਲੀ ਆ ਰਹੀ ਹੈ ਕਿ ਫੈਡਰਲਿਜ਼ਮ, ਫੈਡਰਲ ਢਾਂਚਾ ਹੋਣਾ ਚਾਹੀਦਾ, ਕਾਂਗਰਸ ਉਹਦੇ ਖਿਲਾਫ ਆ ਹਮੇਸ਼ਾ ਤੋਂ ਹੀ। ਉਹ ਚਾਹੁੰਦੇ ਆ, ਕਾਂਗਰਸ ਦੇ ਹਿਸਾਬ ਨਾਲ ਤਾਂ ਸਟੇਟ ਗਵਰਨਮੈਂਟ ਹੀ ਨਹੀਂ ਚਾਹੀਦੀ, ਇਹਨਾਂ ਦੇ ਹਿਸਾਬ ਦੇ ਨਾਲ ਤਾਂ ਜੋ ਕੁਝ ਚੱਲਦਾ ਦਿੱਲੀਓਂ ਚੱਲਣਾ ਚਾਹੀਦਾ।
ਕਿਤਾਬ ਘੁਟਾਲੇ ਨੂੰ ਲੈ ਕੇ ਕੇਂਦਰੀ ਮੰਤਰਾਲੇ ਦੀ ਇਹ ਚਾਰ ਮੈਂਬਰੀ ਟੀਮ ਕੀ ਘੋਖ ਕਰਦੀ ਹੈ, ਇਹ ਤਾਂ ਮੁਕੰਮਲ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਸਵਾਲ ਇਹ ਹੈ ਕਿ ਇੱਕ ਪਾਸੇ ਨਿਆਇਕ ਪੜਤਾਲ ਅਤੇ ਦੂਜੇ ਪਾਸੇ ਵਿਭਾਗੀ ਪੜਤਾਲ ਦੀ ਕਾਰਵਾਈ ਨੇ ਰਾਜਾਂ ਦੇ ਅਧਿਕਾਰ ਨੂੰ ਵੀ ਚੁਣੌਤੀ ਦੇ ਦਿੱਤੀ ਹੈ। ਕਿਤਾਬ ਘੁਟਾਲੇ ਚੋਂ ਕਿਸ ਨੂੰ ਕਲੀਨ ਚਿੱਟ ਮਿਲਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਇਸ ਸਮੁੱਚੇ ਮਸਲੇ ਵਿੱਚ ਨੁਕਸਾਨ ਜ਼ਰੂਰ ਵਿਦਿਆਰਥੀ ਵਰਗ ਦਾ ਹੋਇਆ ਹੈ, ਜਿਸ ਦੀ ਭਰਪਾਈ ਲਈ ਕੋਈ ਹੋਰ ਤਿਆਰ ਨਹੀਂ ਹੈ। Chandigarh ਤੋਂ ਕੈਮਰਾਮੈਨ ਕੁਲਜਿੰਦਰ ਸੂਦ ਅਤੇ ਪੱਤਰਕਾਰ ਜਗਤਾਰ ਸਿੰਘ ਭੁੱਲਰ ਦੇ ਨਾਲ Inderjit Kaur, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।